ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਨਗੋਟੇ ਤੁਸੀਂ ਵਿਜ਼ਿਟ ਕਰਨੀ ਹੈ। ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ। ਪਸ਼ੂ ਤੁਹਾਨੂੰ ਆਪਾਂ ਡੇਲੀ ਰੂਟੀਨ ਦੇ ਵਿੱਚ ਦਿਖਾ ਦਈਦੇ ਆ, ਕੋਈ ਦੂਜੇ ਤੀਜੇ ਦਿਨ ਪਸ਼ੂ ਇਸ ਘਰੋਂ ਤੁਹਾਨੂੰ ਆਪਾਂ ਦਿਖਾਉਂਦੇ ਰਹੀਦਾ। ਤੇ ਬਾਕੀ ਮੇਰੇ ਖਰੀਦਦਾਰ ਵੀਰ ਜਿੰਨੇ ਵੀ ਆ ਰਹੇ ਆ ਦੋਸਤੋ, ਪਸ਼ੂ ਸਾਰੇ ਸੂਏ ਸਵਾਏ ਆ। ਤੇ ਸਟਾਰਟਿੰਗ ਤੋਂ ਆਪਾਂ ਇੱਕ ਬੇਨਤੀ ਕਰਦੇ ਹੁੰਦੇ ਆ ਵੀ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਆਪਣਾ ਸਾਈ ਬਿਆਨਾ ਕਰਕੇ ਡਾਇਰੈਕਟ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਨਹੀਂ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕੀਤੀ ਜਾਵੇ। ਬਹੁਤ ਵਧੀਆ ਖੂਬਸੂਰਤ ਅੱਜ ਪਸ਼ੂ ਤੁਹਾਨੂੰ ਦਿਖਾ ਦੇਣੇ ਆ। ਕਿਧਰੇ ਦੋਸਤੋ niliravi ਦੇ ਵਿੱਚ ਤੁਹਾਨੂੰ ਪਸ਼ੂ ਦਿਖਾਈ ਦੇਣਗੇ। ਇੱਕ ਬਹੁਤ ਵਧੀਆ ਚੰਗੀ ਮੱਝ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦਿਖਾ ਦਾਂਗੇ, ਚੰਗੇ ਦੁੱਧ ਤੇ ਜਿਹੜੀ ਇਸ ਵਕਤ ਚੱਲ ਰਹੀ ਆ। ਤੇ ਦੋ ਵਹਿੜਾਂ ਇੱਧਰ ਤੁਸੀਂ ਦੇਖ ਰਹੇ ਜੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਤਾਂ ਵਹਿੜ ਵੀਰ ਸੁਖਦੇਵ ਦੱਸ ਰਿਹਾ ਸੀ ਵੀ ਅੱਜ ਹੀ ਸੂਈ ਆ ਤਕਰੀਬਨ, ਠੀਕ ਆ ਜੀ। ਬਾਕੀ ਸਮਾਂ ਪੂਰਾ ਆਪਾਂ ਉਹਨਾਂ ਤੋਂ ਪੁੱਛ ਲਾਂਗੇ ਤੇ ਕੀ ਡਿਟੇਲ ਰਹਿਣ ਵਾਲੀ ਆ, ਕੀ ਰੇਟ ਪੜਤਾ ਰਹਿਣ ਵਾਲਾ ਅੱਜ ਇਹਨਾਂ ਪਸ਼ੂਆਂ ਦਾ, ਪੂਰਾ ਵੇਰਵਾ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਵੀਡੀਓ ਪੂਰੀ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਮੇਰੇ ਭਰਾਵਾਂ ਨੂੰ ਮਿਲ ਸਕੇ। ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਭਾਅ ਪੜਤਾ ਰੇਟ ਬਿਲਕੁਲ ਜਾਇਜ਼ ਤੇ ਜੈਨੂਅਨ ਹੁੰਦਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਆਓ ਕਰਦੇ ਹਾਂ ਗੱਲਬਾਤ ਵੀਰ ਸੁਖਦੇਵ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਦਰਸ਼ਕਾਂ ਨੂੰ, ਆਪਣਾ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਾਂਜੀ,
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਸੁਖਦੇਵ ਸਿੰਘ ਜੀ, ਐ ਠੀਕ ਸਿਹਤਾਂ?
ਬਿਲਕੁਲ ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੀ। ਅੱਜ ਨਾ ਦਰਸ਼ਕਾਂ ਦੇ ਬੜੇ ਫੋਨ ਆਏ ਉਹਦੇ ਵਾਲੀ ਵੀਡੀਓ 'ਚ ਕੋਈ ਨੀਲੀ ਲਿਆ ਕੇ ਪੇਸ਼ ਕਰੋ, ਇੱਕ ਵੱਡੀ ਦੁੱਧ ਵਾਲੀ ਗਾਂ।
ਜੀ ਠੀਕ ਹੈ ਜੀ।
ਅੱਜ ਸਾਰੇ ਮੇਲ ਹੀ ਲੈ ਜਾਂਦੇ ਆ। ਮੈਂ ਕਿਹਾ ਅੱਜ ਦਰਸ਼ਕਾਂ ਦੀ ਕਚਹਿਰੀ 'ਚ ਸਾਰਾ ਕੁਝ ਪੇਸ਼ ਕਰਾਂਗੇ।
ਅੱਛਾ ਵੀਰ ਸੁਖਦੇਵ ਸਿੰਘ ਜੀ, ਪਸ਼ੂ ਤਾਂ ਚਲੋ ਆਪਾਂ ਡੇਲੀ ਤੇ ਦੇਖਦੇ ਆ, ਚਲੋ ਜਿੰਨੇ ਥੋੜੇ ਪੈਸੇ ਕਰ ਖਰਚ ਕਰਨੇ ਉਹ ਦਰਮਿਆਨੇ ਪਸ਼ੂ ਵੀ ਵੀਰਾਂ ਨੇ ਬੜਿਆਂ ਨੇ ਪਾਏ ਹੁੰਦੇ ਆਪਦੇ ਅੱਡੇ ਤੋਂ।
ਹਾਂਜੀ ਹਾਂਜੀ ਹਾਂਜੀ।
ਆਹ ਬੜੇ ਵਧੀਆ ਨਗੀਨੇ ਜੇ ਕੱਢ ਕੇ ਲੈ ਕੇ ਆਉਂਦੇ ਜੇ।
ਇਹ ਸੰਧੂ ਸਾਹਿਬ ਫਿਰ ਇਸ ਤਰ੍ਹਾਂ ਲਿਆਉਣੇ ਪੈਂਦੇ, ਜਿਹੜੇ ਵੱਡੇ ਦੁੱਧ ਵਾਲੇ ਫਾਰਮਰ ਵੀਰ ਮੰਗਦੇ ਆ ਨਾ ਚੰਗੀ ਤੋਂ ਚੰਗੀ ਗਾਂ ਤੀਹ ਬੱਤੀ ਕਿਲੋ ਵਾਲੀ ਦੁੱਧ ਲਈ ਲਿਆਂਦੀ।
ਹਾਂ ਹਾਂ ਆ ਦੋਸਤੋ, ਚੜ੍ਹਦੇ ਸੂਰਜ ਵਰਗੇ ਆ, ਜਗਦੇ ਜਗਦੇ ਨਗੀਨੇ ਅੱਜ ਵੀਰ ਲੈ ਕੇ ਹਾਜ਼ਰ ਹੋਇਆ।
ਹਾਂਜੀ ਹਾਂਜੀ।
ਤੇ niliravi ਜਿਹੜੇ ਵੀਰ ਅੱਗੇ ਸ਼ੌਕੀਨ ਆ ਖਰੀਦਣ ਦੇ, ਉਹ ਵੀ ਤੁਹਾਡਾ ਬਿਲਕੁਲ ਇੱਕ ਆਪਾਂ ਸੁਪਨਾ ਪੂਰਾ ਕਰ ਦਿਆਂਗੇ। ਬਹੁਤ ਸੋਹਣੀ ਚੰਗੀ ਮੱਝ ਆ।
ਇਹ ਸੰਧੂ ਸਾਹਿਬ ਦੂਸਰਾ ਸੂਆ ਵੈੜ ਦਾ, ਪਹਿਲੇ ਸੂਏ ਨੇ ਪੰਜੀ ਅਠਾਈ ਪੰਜੀ ਅਠਾਈ ਦੁੱਧ ਰੱਖਿਆ।
ਠੀਕ ਹੈ ਵੀਰੇ,
ਹੁਣ ਐਰਕੀ ਆਸ ਆ ਵੀ ਤੀਹ ਵੀ ਦੇ ਦੇਵੇ, ਮਾਲਕਾਂ ਨੇ ਨਾ ਦੱਸਿਆ ਵੀ ਪੰਜੀ ਅਠਾਈ ਅਸੀਂ ਥੱਲੇ ਚੋਇਆ ਵਾ।
ਠੀਕ ਹੈ ਜੀ, ਓਕੇ।
ਹਾਂ ਬਿਲਕੁਲ,
ਅੱਛਾ ਪਹਿਲੇ ਪਹਿਲੇ ਦੇ ਥੱਲੋਂ, ਪਹਿਲਾਂ ਦੇ ਥੱਲਿਓਂ
ਪਹਿਲਾਂ ਥੱਲੇ ਉਹਨਾਂ ਆਖਿਆ ਪੰਜੀ ਛੱਬੀ ਚੋਇਆ ਇਹ, ਹੁਣ ਦੂਜੇ ਸੂਏ ਸੂਈ ਆ।
ਹੁਣ ਦੂਜਾ ਸੂਆ ਸੂਪੀ ਆ।
ਇਹ ਤੜਕੇ ਕੋਈ ਦੋ ਕੁ ਵਜੇ ਸੂਈ ਆ ਤੇ ਛੇ ਵਜੇ ਨੇ ਸੰਧੂ ਸਾਹਿਬ ਆ ਵੱਛੀ ਦਿੱਤੀ ਆ।
ਹਾਂਜੀ।
ਛੇ ਵਜੇ ਜੇਰ ਵੀ ਪੈ ਗਈ, ਡਨ ਆਪਣੇ ਕੋਲ ਵੀਡੀਓ ਪਈ ਆ ਮਗਰ ਵੱਛੀ ਜੀ।
ਅੱਛਾ ਵੀਰ, ਮਗਰ ਵੱਛੀ ਆ ਗਈ ਹਨਾ। ਵੱਛੀ ਦੋਸਤੋ ਗਿੱਲਾ ਨਾੜੂਆ ਵੇਖੋ ਤੁਸੀਂ, ਗਿੱਠ ਲੰਮਾ ਬਿਲਕੁਲ ਗਿੱਲਾ ਨਾੜੂਆ ਨਾਲ ਆ।
ਮੈਂ ਨਾ ਹਾਂਜੀ ਹਾਂਜੀ ਹਾਂਜੀ
ਅੱਜ ਮਾਰਨਿੰਗ ਹੀ ਸੂਈ ਹੈ ਤੇ ਜੇਰ ਕਿੰਨੇ ਕੁ ਵਜੇ ਪੈ ਗਈ ਸੀ ਵੀਰੇ?
ਜੇਰ ਛੇ ਵਜੇ ਪੈ ਗਈ ਸੀ ਜੀ।
ਲਓ ਜੀ, ਜੇਰ ਵੀ ਦੋਸਤੋ ਛੇ ਵਜੇ ਪੈ ਗਈ ਆ।
ਹਾਂਜੀ, ਛੇ ਸਾਢੇ ਛੇ ਵਜੇ ਸੰਧੂ ਸਾਹਿਬ ਇਹਦੇ ਥੱਲੋਂ ਆਪਾਂ ਛੇ ਕੁ ਲੀਟਰ ਬੋਲਾ ਜਿਹੜਾ ਇਹ ਉਹ ਚੋਇਆ।
ਬੱਚਾ buffalo. ਅੱਛਾ ਜੀ, ਲਓ ਜੀ।
ਹਾਂ ਮੈਂ ਤੁਹਾਨੂੰ ਖੋਲ ਕੇ ਸੰਧੂ ਸਾਹਿਬ ਵਿਖਾ।
ਸੋ ਕੱਦ ਕਾਠ ਜਿਹੜਾ ਦੋਸਤੋ ਮੈਂਸ਼ਨ ਕਰ ਦਿੰਦਾ ਮੈਂ ਤੁਹਾਨੂੰ, ਸੋਹਣਾ ਕੱਦ ਕਾਠ ਆ।
ਹਾਂਜੀ
ਇੱਕ ਵਾਰੀ ਸੂਸ ਸੁਭਾਅ ਚ ਆਈ ਆ ਤੇ ਬਾਕੀ ਤੁਸੀਂ ਕੱਦ ਕਾਠ ਇੱਕ ਵਾਰੀ ਹਾਈਟ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ
ਸੋ ਜਿੱਦਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰਮ ਕਰਮਾਂ ਵਾਲੀ ਬਿਲਕੁਲ ਅੱਗੇ ਜਿੰਦ ਜਾਣਾ ਮੌਸਮ ਦੀ ਰੁੱਤ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਛੋਟੇ ਕੰਨ ਆ, ਲੰਬੀ ਵੇਲ ਪੱਖੋਂ ਲੰਬੀ ਆ, ਹਾਈਟ ਪੱਖੋਂ ਉੱਚੀ ਆ।
ਹਾਂਜੀ ਹਾਂਜੀ
ਆਰਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਆਪ ਜੱਜਮੈਂਟ ਕਰ ਲਿਓ, ਠੀਕ ਆ ਜੀ। ਚਲੋ ਹਜੇ ਸੂਈ ਸਵਾਈ ਆ ਕਰਮਾਂ ਵਾਲੀ, ਬਾਕੀ ਥਣ ਥੁਣ ਪੂਰਾ ਮੁੱਠੀਦਾਰ ਥਣ ਆ, ਗੁਲਾਬੀ ਆਰਡਰ ਤੇ ਬੌਲੇ ਤੇ ਮੇਰਾ ਵੀਰ ਹੁਣ ਕੋਈ ਵੀ ਆਪਣੀ ਚੋ ਕੇ ਤਸੱਲੀ ਕਰ ਸਕਦਾ। ਤੇ ਛੇ ਕਿਲੋ ਵੀਰ ਦੱਸ ਰਿਹਾ ਵੀ ਛੇ ਕਿਲੋ ਮਾਰਨਿੰਗ ਜਿਹੜਾ ਬੌਲਾ ਕੱਢਿਆ ਆਪਾਂ ਇਹਦੇ ਥੱਲਿਓ।
ਹਾਂਜੀ
ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਹਾਈਟ ਲੈਂਥ ਜਿਹੜੀ ਐਚ ਐਫ ਬਰੀਡ ਦੀ ਵੈੜ ਆਪਾਂ ਨਾਰਮਲ ਇੱਕ ਦੇਖਦੇ ਆ, ਵੱਡੇ ਕੱਦ ਬੁੱਤ ਵਾਲੀ ਆ।
ਆ ਜਾ ਆ ਜਾ ਇੱਥੇ।
ਆਹ ਦੇਖੋ ਜੀ, ਤਕਰੀਬਨ ਵੀਰ ਦੱਸ ਰਿਹਾ ਵੀ ਪਹਿਲੇ ਸੂਏ ਦੋਸਤੋ ਪੱਚੀ ਲੀਟਰ ਤੋਂ ਕ੍ਰਾਸ, ਪੱਚੀ ਲੀਟਰ ਤੋਂ ਬਾਹਰ ਚੱਲੀ ਆ, ਠੀਕ ਆ।
ਹਾਂਜੀ ਹਾਂਜੀ।
ਸੋ ਸੋਹਣੀ ਮਿਲਕਿੰਗ ਕਰਾਈ ਆ ਐਰਕੀ ਵੀ ਆਪਾਂ ਇਹ ਮੰਨ ਲੈਂਦੇ ਆ ਵੀ ਚਲੋ ਸੋਹਣੀ ਰੁੱਤ ਤੇ ਸੁੰਦੀ ਆ। ਅਜੇ ਤਕਰੀਬਨ ਕੋਈ ਪੰਦਰਾਂ ਵੀਹ ਪੰਦਰਾਂ ਕੁ ਦਿਨਾਂ ਤੱਕ ਜਿਹੜਾ ਬਿਲਕੁਲ ਸੋਹਣਾ ਚੰਗਾ ਰੁੱਤ ਆ ਜੂ।
ਇਹ ਸੰਧੂ ਸਾਹਿਬ ਜਿਹੜਾ ਕੋਈ ਵੱਡੀਆਂ ਗਾਵਾਂ ਦਾ ਆਸ਼ਕ ਹੋਇਆ ਉਹਨੇ ਆਪੇ ਹੀ ਪਛਾਣ ਲੈਣਾ ਇਹਨੂੰ ਵੀ ਹੈਗੀ ਇਹ ਵਾਕਿਆ ਤੀਹ ਕਿਲੋ ਵਾਲੀ ਕਿ ਨਹੀਂ।
ਹਾਂ
ਹਾਂਜੀ, ਕੋਈ ਕਸਰ ਹੀ ਨਹੀਂ, ਚੌਂ ਬੰਨਿਆਂ ਤੋਂ ਭਾਵੇਂ ਵਿਖਾਓ, ਇੱਕੋ ਜਿਹੀਆਂ ਵਿਰਲਾਂ, ਥਣ ਏਡੇ ਪਿਆਰੇ ਲੱਗੇ ਆ।
ਹਾਂ ਠੀਕ ਹੈ ਜੀ। ਬਾਕੀ ਵੀਰ ਸੁਖਦੇਵ ਚੋਣ ਚਾਣਾ ਪੂਰੀ ਬੰਬੇ ਪਾਸ ਹੀ।
ਬਿਲਕੁਲ ਪੋਲੀ ਜੀ ਭੂਕ, ਕਿਤੇ ਕੋਈ ਭੂਰ ਨਹੀਂ, ਛੱਟਾ ਨਹੀਂ, ਐ ਗੰਨੇ ਵਰਗੀਆਂ ਧਾਰਾਂ ਵਾ।
ਓਕੇ ਠੀਕ ਹੈ ਵੀਰੇ।
ਹਾਂਜੀ
ਅੱਛਾ ਆਪਾਂ ਦੇ ਦਾਂਗੇ ਕਿੰਨੇ ਕੁ ਦੀ ਵੀਰੇ?
ਸੰਧੂ ਸਾਹਿਬ, ਗਾਂ ਤੇ ਮਤਲਬ ਇੱਕ ਲੱਖ ਦਸ ਪੰਦਰਾਂ ਹਜ਼ਾਰ ਦੀ ਵੀ ਕਹਿ ਦਈਏ ਤੇ ਸੱਚ ਆਉਂਦਾ ਵਾ, ਪਰ ਇਹ ਆਪਾਂ ਗਊ ਜਿਹੜੀ ਆ ਨੱਬੇ ਹਜ਼ਾਰ ਦਾ ਮੁੱਲ ਕਰਨਾ ਤੇ ਦੋ ਹਜ਼ਾਰ ਛੋਟ ਕਰਨੀ, ਅਠਾਸੀ ਹਜ਼ਾਰ ਦੀ ਦੇ ਦੇਣੀ।
ਹਾਂਜੀ ਅਠਾਸੀ ਦੀ।
ਹਾਂਜੀ
ਲਓ ਵੀ ਭਰਾਵੋ ਅਠਾਸੀ ਹਜ਼ਾਰ ਦੀ ਇਹ ਤੁਹਾਨੂੰ ਵੱਡੇ ਕੱਦ ਹਾਈਟ ਦੇ ਵਿੱਚ ਮਿਲ ਜੂਗੀ, ਮਗਰ ਵੀ ਵੱਛੀ ਆ, ਤੋਂ ਅੱਗੇ ਦੋ ਬਣ ਜਾਣੀਆਂ ਕਰਮਾਂ ਵਾਲੇ ਕੋਈ ਵੀਰ ਲੈ ਜੂਗਾ, ਠੀਕ ਆ ਜੀ।
ਅਗਰ ਬੱਚੀ। ਹਾਂਜੀ ਹਾਂਜੀ ਹਾਂਜੀ
ਤੇ ਥਣ ਦੇ ਬਾਅਦ ਸੋਹਣਾ ਕਰਮਾਂ ਵਾਲੀ, ਕੋਈ ਵੀਰ ਅੱਗੇ ਮਸ਼ੀਨੀ ਚਵਾਈ ਕਰਦਾ ਮਸ਼ੀਨੀ ਵੀ ਕਰ ਲਓਗੇ, ਹੱਥੀ ਚਵਾਈ ਵਾਲਾ ਵੀ ਥਣ ਬਹੁਤ ਸੋਹਣਾ ਲੱਗਾ। ਆਹ ਦੇਖੋ, ਠੀਕ ਹੈ ਜੀ। ਸੋ ਅਠਾਸੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ ਜਿਹੜੀ ਯੈਸ ਨੋ। ਤੇ ਬਾਕੀ ਫਿਰ ਵੀ ਕਿਸੇ ਵੀਰ ਦਾ ਭੈਣ ਭਰਾ ਸੱਜਣ ਦੇ ਆਏਗਾ ਇਹਦਾ ਮਾਣ ਤਾਨ ਹੋ ਜਾਂਦਾ ਮੌਕੇ ਤੇ, ਉਹ ਹੋ ਜਾਊਗਾ, ਠੀਕ ਹੈ ਜੀ।
ਹੁੰਦਾ ਜੀ, ਹੁੰਦਾ ਹੁੰਦਾ ਹੋ ਜੂਗਾ ਜੀ।
ਅੱਛਾ ਵੀਰ ਸੁਖਦੇਵ ਅੱਗੇ ਆ ਜਾਈਏ ਤੇ ਆਪਣੇ ਕੋਲ ਕਰਾਸ ਅੰਗ ਆ ਗਈ ਇੱਕ ਸਾਹੀਵਾਲ ਚ।
ਇਹ ਸੰਧੂ ਸਾਹਿਬ ਸਾਹੀਵਾਲ ਵਾ ਤੇ ਪਰ ਜਲ ਜਰਸੀਆਂ ਨੂੰ ਐਚ ਐਫ ਨੂੰ ਪਰੇ ਕਰਦੀ ਆ।
ਅੱਛਾ ਜੀ,
ਚੌਦਾਂ ਕਿਲੋ ਦੁੱਧ ਆ ਦੋ ਟਾਈਮ ਦਾ, ਸੱਤ ਕਿਲੋ ਇੱਕ ਟਾਈਮ ਦਾ, ਤੇ ਕੋਈ ਵੰਗਾ ਵੀ ਨਹੀਂ ਪਾਉਣਾ, ਇਸ ਤਰ੍ਹਾਂ ਹੀ ਵੱਛੀ ਛੱਡ ਕੇ ਵੱਛੀ ਇਹਦੇ ਮਗਰ ਤੇ ਵੱਛੀ ਬੰਨ ਕੇ ਚੋਣ ਡਿਆ ਬਣਾ, ਸੱਤ ਲੀਟਰ ਟਾਈਮ ਦਾ ਦੁੱਧ ਦੇ ਦਿੰਦੀ ਆ।
ਹਾਂਜੀ ਹਾਂ, ਮਤਲਬ ਕਿ ਪੱਕੀ ਗੱਲ ਆ ਵੀ ਇਸੇ ਤਰ੍ਹਾਂ ਹੀ ਆਪਾਂ ਕੋਈ ਬੰਗਾ ਬੁੰਗਾ ਪਾਉਣ ਦੀ ਲੋੜ ਨਹੀਂ।
ਕੱਖ ਨਹੀਂ ਜੀ, ਲੱਤ ਜਿੱਥੇ ਕੱਢ ਲੂਗੀ ਚੁੱਕੂਗੀ ਨਹੀਂ ਮੁੜ ਕੇ।
ਲਓ ਵੀ ਭਰਾਵੋ ਕਰੋ ਚੈੱਕ। ਸੂਆ ਵੀਰ ਕਿੰਨਵਾਂ ਦੂਜਾ ਹੋਊਗਾ?
ਦੂਸਰਾ ਦੂਸਰਾ ਦੂਸਰਾ।
ਲਓ ਵੀ ਦੂਜਾ ਸੂਆ, ਮਗਰ ਵੱਛੀ ਆ, ਫੀਮੇਲ ਕਾਫ ਆ ਤੇ ਚੌਦਾਂ ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ ਆ,
ਹਾਂਜੀ, ਦੋ ਤਿੰਨ ਟਾਈਮ ਅਗਲਾ ਚੋਵੇ ਨਾਲ, ਆਪਾਂ ਇਹ ਵੀ ਦੱਸਣਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਆਪਦੀ
ਠੀਕ ਆ ਜੀ। ਮੇਰਾ ਭਰਾ ਇੱਕ ਗੱਲ ਦੱਸੋ ਤੁਸੀਂ ਜ਼ਰੂਰ ਨੋਟ ਕਰ ਲਓ, ਆਨਲਾਈਨ ਸੌਦਾ ਵੀ ਕਰੋ, ਬਹੁਤ ਵਧੀਆ ਗੱਲ ਆ, ਚੰਗਾ ਪਸ਼ੂ ਜਿੱਥੇ ਵੀ ਤੁਹਾਨੂੰ ਦਿਖਾਈ ਦਿੰਦਾ ਆਨਲਾਈਨ ਸੌਦਾ ਵੀ ਕਰੋ। ਪਰ ਜਦੋਂ ਓਨਰ ਮਾਲਕ ਚਾਹੇ ਵਪਾਰੀ ਵੀਰ ਵਰਗ ਜਿੰਨੇ ਵੀ ਆ, ਇਹ ਕਹਿ ਦਿੰਦੇ ਆ ਵੀ ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਤਸੱਲੀ ਕਰੋ, ਪੈਸੇ ਖਰਚ ਕਰਨੇ ਅਸੀਂ ਇਹ ਕੋ ਖਰਚ ਕਰਕੇ ਲੈ ਕੇ ਆਏ ਆ, ਰਕਮ ਤੁਸੀਂ ਖਰਚ ਕਰਨੀ ਆ, ਤਸੱਲੀ ਨੂੰ ਤਵੱਜੋ ਦਿਆ ਕਰੋ ਮੇਰਾ ਵੀਰ।
ਤਸੱਲੀ ਜੀ।
ਥਣ ਮੁੱਠੀ ਆ, ਰੋਕ ਰੋਕ ਦਾ ਥਣ ਲੱਗਾ ਕਰਮ ਵਾਲੀ ਨੂੰ, ਚੌਦਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਮਗਰ ਵੱਛੀ ਆ, ਠੀਕ ਆ ਜੀ। ਵੱਛੀ ਵੀ ਤੁਸੀਂ ਵੇਖੋ ਕ੍ਰੋਸ ਅੰਗ ਦੇ ਵਿੱਚ ਉਦਾਂ ਦੀ ਵੱਛੀ ਹੈ।
ਅੱਛਾ ਵੀਰ ਸੁਖਦੇਵ, ਇੱਕ ਦਿਨ ਫੇਰ ਮੈਨੂੰ ਦੱਸ ਦੇ ਕਿੰਨੇ ਕੁ ਵੀਰ ਹੋ ਗਏ?
ਇਹਨੂੰ ਨੌ ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ।
ਨੌ ਦਿਨ ਹੋ ਗਏ।
ਹਾਂਜੀ, ਬਿਲਕੁਲ, ਮਤਲਬ ਕੋਈ ਲੱਤ ਨਹੀਂ ਲਾਉਣੀ, ਕੋਈ ਠੰਡੀ, ਇਸ ਤਰ੍ਹਾਂ ਹੀ ਅਗਲਾ ਵੱਛੀ ਛੱਡ ਕੇ ਤੇ ਕੋਈ ਜੂੜ ਵੀ ਨਹੀਂ ਪਾਉਣਾ।
ਲਓ ਜੀ, ਬਿਨਾਂ ਰੱਸੀ ਬਿਨਾਂ ਵੰਗਾ ਦੋਸਤੋ ਤੁਸੀਂ ਚਵਾਈ ਕਰ ਸਕਦੇ ਜੇ।
ਬਿਨਾਂ ਵੰਗੇ ਤੋਂ ਜੀ ਲੱਤ ਨਹੀਂ ਲਾਊਗੀ। ਹਾਂਜੀ,
ਸੋ ਸੀਲ ਪੂਰੀ ਠੰਡੀ ਤੇਰੀ। ਅੱਛਾ ਵੀਰ ਸੁਖਦੇਵ, ਇਹ ਆਪਾਂ ਦੇ ਦਾਂਗੇ ਕਿੰਨੇ ਦੀ ਵੀਰ?
ਇਹ ਸੰਧੂ ਸਾਹਿਬ ਜਿਸ ਤਰ੍ਹਾਂ ਸਾਹੀਵਾਲ ਆ, ਗਾਂ ਰੁੱਤ ਇਹਨਾਂ ਦੀ ਆਉਣ ਡਈ ਆ ਵਧੀਆ। ਵੇਖੋ ਤੁਸੀਂ ਨਾ, ਮਤਲਬ ਵੇਖੋ ਗਲ ਬੁੱਕਲ ਵੀ ਪੂਰੀ ਥੱਲੇ ਆ, ਝਾਲਰ ਵੀ, ਇਹਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਨਹੀਂ ਗੀ ਇਹ।
ਆਹ ਹਾਂ, ਬਿਲਕੁਲ ਬਿਲਕੁਲ, ਕ੍ਰੋਸ ਉਹਦੇ ਵਿੱਚ ਹੈਗਾ ਸਾਹੀਵਾਲ 'ਚ, ਪਰ ਗਲ ਕੰਬਲ ਵੀ ਪੂਰੀ ਆ।
ਗਿੱਠ ਲੰਮੀ ਝਾਲ ਝਾਲਰ ਜਿਹੜੀ ਲਮਕਦੀ ਆ ਕਰੋ। ਹਾਂਜੀ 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 ਹਾਂਜੀ, ਪੂਰੀ ਪੂਰੀ।
ਆਹ ਤੁਸੀਂ ਦੇਖੋ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਆ ਤੇ ਵੈਸੇ ਹੈ ਸੀਲ ਆ ਵੀ, ਇਹ ਨਹੀਂ ਵੀ ਕੋਈ ਸਿਰ ਸੁਰ ਜਾਂ ਨਹੀਂ ਲਾਉਂਦੀ ਫਿਰੂਗੀ ਕਿਸੇ ਨੂੰ ਕੋਲ ਵੇਖ।
ਹਾਂਜੀ ਹਾਂਜੀ, ਬਿਲਕੁਲ ਸੀਲਸ ਲੱਗ ਜੀ, ਕੋਈ ਲੱਤ ਨਹੀਂ ਲਾਉਣਾ। ਨਾ ਨਾ ਨਾ, ਉਹੋ ਜਿਹਾ ਤਾਂ ਹੈ ਨਹੀਂ, ਗੱਲ ਹੀ ਨਹੀਂ।
ਤੇ ਬਾਕੀ ਥਣ ਵੀ ਜਿਹੜਾ ਦੋਸਤੋ ਕਿਸੇ ਭੈਣਾਂ ਨੇ ਚਵਾਈ ਕਰਨੀ ਆ, ਕੋਈ ਭਰਾ ਚੋਂਦਾ, ਜਿੱਦਾਂ ਮਰਜ਼ੀ ਤਸੱਲੀ ਨਾਲ ਆਪਣੀ ਚਵਾਈ ਕਰ ਲਿਓ।
ਬਹੁਤ ਸੋਹਣਾ ਥਣ ਜੀ।
ਤੇ ਆਹ ਜਿਹੜਾ ਰੁੱਖ ਦਾ ਥਣ ਲੱਗਾ ਬਹੁਤ ਵਧੀਆ। ਬਾਕੀ ਵੰਡ ਵੁੰਡ ਸੋਹਣੀ ਆਪਸੀ ਥਣਾਂ ਦੀ।
ਹਾਂਜੀ,
ਤੇ ਵੀਰ ਇਹ ਆਪਾਂ ਕਿੰਨੇ ਦੀ ਦੱਸੀ? ਹਾਂ ਨਾ
ਇਹ ਸੰਧੂ ਸਾਹਿਬ ਆਪਾਂ ਜਦ ਤੈਨੂੰ ਪਤਾ ਮੈਂ ਪਹਿਲਾਂ ਤੁਹਾਡੇ ਨਾਲ ਅੱਗੇ ਬਚਨ ਕਰਨ ਡਿਆ ਜਦੋਂ ਆਪਾਂ ਚਾਹ ਪੀਣ ਡਿਆ ਵੀ ਉਹ ਮੁੱਲ ਕਰਨੇ ਹੁੰਦੇ ਆ, ਆਪਾਂ ਹਰ ਵੀਡੀਓ 'ਚ ਜਿਹੜੇ ਲੈ ਲੈਣੇ ਆ।
ਆ ਲੈ ਲੈਣੇ ਜੀ।
ਪੰਜਾਹ ਹਜ਼ਾਰ ਇਹਦਾ ਮੰਗਣਾ ਵਾ ਤੇ ਇੱਕ ਘੱਟ ਕਰਨਾ ਆਪਾਂ, ਉਣੰਜਾ ਹਜ਼ਾਰ ਦੀ ਦੇਣੀ ਆ, ਉਣੰਜਾ ਦੀ।
ਹਾਂ, ਉਣੰਜਾ ਦੀ। ਹਾਂ, ਤੇ ਦੁੱਧ ਵੀ ਪੂਰਾ ਮੱਝਾਂ ਵਾਲਾ ਹੀ ਹੈ।
ਹਾਂਜੀ, ਦੁੱਧ ਚੋ ਕੇ ਦੋ ਟਾਈਮ ਚੌਦਾਂ ਕਿਲੋ ਜੀ, ਇਸ ਤਰ੍ਹਾਂ ਨਹੀਂ ਤਿੰਨ ਟਾਈਮ ਅਗਲਾ ਚੋਵੇ।
ਠੀਕ ਆ ਜੀ।
ਅਗਲਾ ਘਰੇ ਖੜ ਕੇ ਆ ਵੱਛੀ ਆ, ਆਪਦੇ ਪੰਦਰਾਂ ਕਰ ਲੈਂਦਾ, ਸੋਲਾਂ ਕਰ ਲੈਂਦਾ, ਜਿਹੜੇ ਆਪਣੇ ਘਰ ਦੁੱਧ ਆਪਾਂ ਉਹ ਦੱਸਣਾ।
ਅੱਛਾ ਵੀਰ ਸੁਖਦੇਵ, ਚਲੋ ਆਪਾਂ ਜ਼ਿਆਦੀਆਂ ਗੱਲਾਂ 'ਚ ਨਹੀਂ ਪੈਂਦੇ। ਕਈ ਵਾਰ ਵੀਰ ਪੁੱਛਣਾ ਚਾਹੁੰਦੇ ਆ ਵੀ ਕਈ ਵਾਰ ਕੋਈ ਵੀਰ ਨੇ ਦੁੱਧ ਦੁੱਧ ਪਾਇਆ ਹੋਵੇ ਜਾਂ ਤੁਸੀਂ ਵੇਖਿਆ ਹੋਵੇ ਫੈਟ ਫੂਡ ਕਿੰਨੀ ਕੁ ਨਾ, ਹਨਾ?
ਕੋਈ ਸੰਸਾ ਵੇਖੀ ਨਹੀਂ, ਮੈਂ ਝੂਠ ਮਾਰਦੇ ਆਂਦੇ ਆ ਵੀ ਸਾਹੀਵਾਲ ਦੀ ਫੈਂਟ ਪੰਜ ਆ ਜਾਂਦੀ, ਪਰ ਆਪਾਂ ਕਢਾਈ ਨਹੀਂ।
ਮੈਂ ਉਹੀ ਆਖਣਾ ਵੀ ਸ਼ਾਇਦ ਆਪਾਂ ਕੋਈ ਨੋਟ ਕੀਤੀ ਹੋਵੇ।
ਨਹੀਂ ਜੀ, ਗਲਤ ਨਹੀਂ ਕਰਨਾ ਜੀ ਆਪਾਂ।
ਠੀਕ ਹੈ ਜੀ। ਤਾਂ ਦੋਸਤੋ ਕਈ ਵੀਰ ਪੁੱਛ ਲੈਂਦੇ ਆ ਵੀ ਸ਼ਾਇਦ ਫੈਟ ਵੀਰ ਜੀ ਵੇਰਵਾ ਜ਼ਰੂਰ ਦੇ ਦਿਆ ਕਰੋ ਜੇ ਕੋਈ ਦੁੱਧ ਪਾਇਆ ਹੋਵੇ ਵਪਾਰੀ ਵੀਰਾਂ ਨੇ ਜਾਂ ਪਿੱਛੋਂ ਜਿੱਥੋਂ ਵੀ ਆਇਆ।
ਹਾਂਜੀ
ਤੇ ਫੈਟ ਮੇਰਾ ਵੀਰ ਤੁਸੀਂ ਵੇਖ ਲਓ, ਆਪ ਸਮਝ ਲਿਆ ਜੀ ਵੀ ਕ੍ਰੋਸ ਆ ਸਾਹੀਵਾਲ, ਤੇ ਫੈਟ ਕੋਈ ਚਾਰ ਵੀ ਦੇ ਦੂਗੀ, ਸਾਢੇ ਚਾਰ ਵੀ ਆਜੂ, ਪੰਜ ਵੀ ਆਜੂ।
ਹਾਂਜੀ ਹਾਂਜੀ ਹਾਂਜੀ,
ਬਾਕੀ ਸੋਹਣੀ ਦਿੱਖ ਦੁੱਖ ਬੜੀ ਪਿਆਰੀ ਆ, ਠੀਕ ਹੈ ਜੀ। ਤੇ ਦੁੱਧ ਕਰਮਾਂ ਵਾਲੀ ਤੋਂ ਤੁਸੀਂ ਚੰਗਾ ਲੈ ਸਕਦੇ ਜੇ ਸੇਵਾ ਚੰਗੀ ਰਹੀ।
ਬਹੁਤ ਸੋਹਣਾ ਸੰਧੂ ਸਾਹਿਬ ਥਣਵਾਨਾ ਵੀ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਸਵੇਰੇ ਛੇ ਕੁ ਵਜੇ ਦੀ ਚਵਾਈ ਹੋਊ, ਛੇ ਸਾਢੇ ਛੇ ਵਜੇ ਦੀ। ਤੈਨੂੰ ਪਤਾ ਆਪਾਂ ਚੋਣੇ ਹੀ ਇਸ ਵੇਲੇ ਛੇ ਤੋਂ ਸਾਢੇ ਛੇ, ਸ਼ਾਮਾਂ ਨੂੰ ਐ ਕਰਮਾਂ ਵਾਲੀ ਬਣ ਬਣਾ ਪੂਰਾ ਬਣਾ ਜਾਂਦੀ ਆ।
ਠੀਕ ਹੈ ਜੀ। ਆਹ ਜਿਹੜਾ ਦੋਸਤੋ ਇੱਕ ਬਹਿਣੀ ਵਾਲੀ ਬਾਈ ਤੋਂ ਉਲਟ ਸਾਈਡ ਵਾਲੇ ਪਾਸੇ ਤੁਹਾਨੂੰ ਆਪਾਂ ਇਧਰੋਂ ਵੀ ਦਿਖਾ ਦਿੰਦੇ ਆ। ਤੋਂ ਥਣ ਥੂਣ ਵਾਲੇ ਪਾਸਿਓਂ, ਲੇਵੇ ਵਾਲੇ ਪਾਸਿਓਂ ਕਰਮਾਂ ਵਾਲੀਆਂ ਸਾਫ ਸੁਥਰੀਆਂ, ਠੀਕ ਆ। ਅੱਗੇ ਇੱਕ ਡਾਇਮੰਡ ਪੀਸ ਦਿਖਾਉਣੇ ਆ। ਬਹੁਤ ਵੀਰ ਨਿਗਾਹ ਰੱਖਦੇ ਆ ਵੀ ਜਦੋਂ ਪਸ਼ੂ ਨਿਕਲਦਾ ਤੇ ਪਹਿਲ ਦੇ ਆਧਾਰ ਤੇ ਸੌਦਾ ਕਰਦੇ ਆ। ਤੇ niliravi ਦੇ ਵਿੱਚ ਦੋਸਤੋ ਇਹ ਤੁਹਾਨੂੰ ਮੱਝ ਆਪਾਂ ਦਿਖਾ ਦਿੰਨੇ ਆ।
ਰੱਖਦੇ ਜੀ ਰੱਖਦੇ, ਬੜੇ ਫੋਨ ਆਉਣ ਡੇ ਸੰਧੂ ਸਾਹਿਬ ਨੀਲੀ ਦੇ ਨਾ ਭੈਣ ਭਰਾ ਆਖਣ ਡੇ ਆ।
ਅੱਛਾ ਵੀਰ ਸੁਖਦੇਵ, ਇਹਦੀ ਆਪ ਹੀ ਡਿਟੇਲ ਦੇ ਦਿਓ ਵੀਰ ਕੀ।
ਇਹ ਸੰਧੂ ਸਾਹਿਬ ਇਹ ਦੂਸਰਾ ਸੂਆ ਵਾ।
ਹਾਂਜੀ
ਪਹਿਲੇ ਸੂਏ ਨੇ ਕੋਈ ਘਰੂ ਮੈਂ ਇਹ ਨਹੀਂ ਵੀ ਕਿਸੇ ਅੱਡੇ ਤੋਂ ਆਈ ਆ ਜਾਂ ਕਿਸੇ ਦੂਰੋਂ ਆਈ ਆ, ਸਭਰਾ ਪਿੰਡ ਤੋਂ, ਤੁਹਾਨੂੰ ਪਤਾ ਆਪਾਂ ਮਾਲ ਲਿਆਉਂਦੇ ਜ਼ਿਆਦਾ ਸਭਰਾਵਾਂ ਤੋਂ ਆਪਾਂ ਖਰੀਦੀ।
ਹਾਂਜੀ,
ਪਹਿਲੇ ਸੂਏ ਨੇ ਕੋਈ ਗਿਆਰਾਂ ਕਿਲੋ ਦੁੱਧ ਰੱਖਿਆ, ਐਰ ਕੀ ਤੇਰਾਂ ਦੇ ਦੇ, ਚੌਦਾਂ ਦੇ ਦੇ, ਕੋਈ ਭੈਣ ਭਰਾ ਬਾਰਾਂ ਚੋਲੇ।
ਗਿਆਰਾਂ ਕਿਲੋ।
ਇਹ ਕੱਲ ਸੂਈ ਜੇ ਕੋਈ ਤਿੰਨ ਕੁ ਵਜੇ ਤੇ ਸ਼ਾਮੀ ਇਹਦੀ ਸੱਤ ਕੁ ਵਜੇ ਜੇਰ ਪੈ ਗਈ ਆ।
ਓਕੇ। ਲਓ ਵੀ,
ਰਾਤ ਵੀ ਚਾਰ ਲੀਟਰ ਕੱਢਿਆ ਤੇ ਸਵੇਰੇ ਵੀ ਚਾਰ ਲੀਟਰ ਬੋਲਾ ਜਿਹੜਾ ਉਹ ਆਪਾਂ ਚੋਇਆ।
ਲਓ ਵੀ ਦੋਸਤੋ, ਕੱਲ ਹੀ ਸੂਈ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਮਗਰ ਕੱਟਾ ਕਰਮ ਵਾਲੀ ਦੇ।
ਤੇ ਦੂਜਾ ਸੂਆ, ਸੈਕਿੰਡ ਟਾਈਮਰ ਆ, ਠੀਕ ਆ ਜੀ। ਚੌੜਾ ਪਿੱਠ ਪੁੜਾ ਹੈ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਮੰਨ ਸਕਦੇ ਆ, ਸਿੰਗਲ ਹੱਡੀ ਦੀ ਆ। ਤੇ ਅਡਰ ਤੇ ਜਿਹੜਾ ਦੋਸਤੋ ਤੁਸੀਂ ਵੇਖੋਗੇ ਨਿਸ਼ਾਨ, ਬਾਹੂ ਦੇ ਉੱਪਰ ਵੀ ਨਿਸ਼ਾਨ ਆ, ਅਡਰ ਤੇ ਲੇਵੇ ਤੇ ਨਿਸ਼ਾਨ, ਧੁੰਨ ਦੇ ਉੱਪਰ। ਤੇ ਬਾਕੀ ਪੈਰ ਤੁਹਾਨੂੰ ਪ੍ਰੋਪਰ ਜਿਹੜੇ ਦਿਸ ਹੀ ਰਹੇ ਆ, ਠੀਕ ਆ ਜੀ, ਖੋਚਾਂ ਖੋਚਾਂ ਤੱਕ ਜਿਹੜੇ ਪੈਰ ਧੁੱਪੇ ਆ, ਠੀਕ ਆ, ਪੂਛ ਉੱਪਰ ਤੱਕ ਵਾਈਟ ਆ। ਆਹ ਜਿਹੜੀ ਦੋਸਤੋ ਇਹਦੀ ਮਾਰਕਿੰਗ ਆ। ਬਾਕੀ ਬੈਕ ਸਾਈਡ ਤੋਂ ਤੁਸੀਂ ਆ ਥਣ ਥੁਣ ਇੱਕ ਵਾਰੀ ਚੈੱਕ ਕਰ ਲਓ, ਠੀਕ ਆ ਜੀ। ਕੱਲ ਦੀ ਸੂਈ ਆ, ਬੌਲੇ 'ਚ ਚੱਲਣ ਡਈ ਆ। ਉਹ ਮੇਰਾ ਭਰਾ ਤੁਸੀਂ ਬੌਲੇ 'ਚ ਆਪਣੀ ਨਰਕ ਪਰਖਾ ਤਸੱਲੀ ਕਰ ਹੀ ਲੈਣੀ ਹੈ, ਠੀਕ ਆ।
ਪੂਰੀ ਪੂਰੀ ਜੀ, ਦੋ ਟਾਈਮ ਟਾਈਮ ਤਿੰਨ ਟਾਈਮ ਚ ਹੋ ਵੇਖ ਲਓ।
ਬਾਕੀ ਬਿਲਕੁਲ ਸਾਫ ਸੁਥਰਾ ਪਸ਼ੂ ਧਨ ਆ।
ਸੰਧੂ ਸਾਹਿਬ, ਇੱਕ ਵਾਰੀ ਕੈਮਰਾ ਮੂੰਹ ਵਾਲੇ ਬੰਨੇ ਕਰਿਓ, ਦੇਖੋ ਕਿੱਡਾ ਪਿਆਰਾ ਫੇਸ ਜਿਹੜਾ ਲੱਗਾ ਵਾ ਥੱਲੇ।
ਆ ਲਓ ਜੀ, ਸੋ ਅੰਗਰੇਜ਼ਾਂ ਵਰਗਾ ਜਿਹੜਾ ਫੇਸ ਆ ਗੋਰੇ ਰੰਗ ਦੇ ਵਿੱਚ, ਵੇਖੋ ਜਿੱਦਾਂ ਆਪਾਂ ਇੱਕ ਪਾਸੇ ਕਾਟੀ ਹੋ ਗਿਆ।
ਹਾਂਜੀ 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 ਹਾਂਜੀ
ਤੇ ਸਿੰਗ ਬੜਾ ਸੋਹਣਾ ਗੁਲਾਈ ਦੇ ਵਿੱਚ ਆ, ਛੋਟਾ ਸਿੰਗ ਆ, ਗੁਲਾਈ 'ਚ ਹੀ ਆ।
ਹਾਂਜੀ ਹਾਂਜੀ
ਇਹ ਦੇਖਾ ਦੋਸਤੋ ਇਸ ਝੋਟੀ ਦੀ। ਬਾਕੀ ਥਣ ਵੀ ਵਾਈਟ ਆ ਗਿਆ ਵਿੱਚ। ਆ ਥਣ ਤੁਹਾਨੂੰ ਵਿਖਾ ਦਿੰਦੇ, ਦੋ ਜਿਹੜੇ ਫਰੰਟ ਵਾਲੇ ਥਣ ਆ ਇਹ ਵਾਈਟ ਆ, ਮਗਰਲੇ ਬਲੈਕ ਆ।
ਹਾਂਜੀ ਹਾਂਜੀ
ਤੇ ਚੋਣ ਚਾਣ ਜਿਹੜੀ ਬਿਲਕੁਲ ਐ ਮੋਟੀ ਧਾਰ ਵੀਰਾਂ ਦਾ ਵੀ ਤੇ ਪੋਲੀ ਧਾਰ ਆ ਬਿਲਕੁਲ, ਠੀਕ ਆ ਜੀ।
ਸਭ ਬਿਲਕੁਲ ਪੋਲੀ।
ਬਹੁਤ ਪਿਆਰੇ ਥਣ ਕੁਆਲਿਟੀ।
ਇਹ ਸੰਧੂ ਸਾਹਿਬ ਕੋਈ ਕਹਿ ਨਹੀਂ ਸਕਦਾ ਵੀ ਹੈਗੀ ਨਹੀਂ ਕਿ ਚੌਂ ਪੈਰਾਂ ਨੂੰ ਜਰਾਬਾਂ, ਦੋ ਬਣੀ ਚੱਡੇ ਦੇ ਡੱਬ, ਪੂਛ ਚਿੱਟੀ, ਅੱਖਾਂ ਜਿਹੜੀਆਂ ਗੁਲਾਬੀ ਲਾਲ, ਕੋਈ ਕਹਿ ਨਹੀਂ ਸਕਦਾ ਮਤਲਬ।
ਹਾਂ ਜੀ ਹਾਂ ਜੀ, ਇਹ ਚੰਗਾ ਪਸ਼ੂ ਧਨ ਆ,
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਇੱਕ ਤੁਹਾਡੇ ਬਿਲਕੁਲ ਮਨਪਸੰਦ ਵਾਲੀ ਚੀਜ਼ ਆ ਵੀ ਜ਼ਿਆਦਾਤਰ ਵੀਰ, ਠੀਕ ਆ ਜੀ, ਖਰੀਦਣੀ ਚਾਹੁੰਦੇ ਆ।
ਹਾਂਜੀ
ਲੈ ਵੀਰ ਸੁਖਦੇਵ, ਆਪਾਂ ਵੇਚਣੀ ਆ, ਸੇਲ ਕਰਦੇ ਆ, ਤੇ ਮੁੱਲ ਕੀ ਰਹਿਣ ਵਾਲਾ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਦੀ ਝੋਟੀ, ਮੁੱਲ ਤੇ ਆਪਾਂ ਇਹਦਾ ਚਾਲੀ ਵੀ ਕਰ ਲਈਏ, ਇੱਕ ਤੀਹ ਵੀ ਕਰ ਲਈਏ, ਥੋੜਾ ਵਾ, ਪਰ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਇੱਕ ਲੱਖ ਦਸ ਦੀ,
ਇੱਕ ਹਜ਼ਾਰ ਵਿੱਚੋਂ ਮਾਨ ਹੋਣਾ ਇੱਕ ਲੱਖ ਨੌ ਹਜ਼ਾਰ ਰੁਪਇਆ।
ਇੱਕ ਨੌ ਦੀ, ਠੀਕ ਆ ਜੀ,
ਹਾਂਜੀ, ਕੋਈ ਵੀਰ ਭੈਣ ਭਰਾ ਖੜੇ ਬੇਸ਼ੱਕ ਦੀ ਦੋ ਟਾਈਮ ਆਣ ਕੇ ਚੋਵੇ, ਆਨਲਾਈਨ ਕਰਦਾ ਆਪਾਂ ਧਾਰਾਂ ਵੀਡੀਓ ਤੇ ਵਿਖਾ ਦਾਂਗੇ, ਆ ਕੇ ਚੈੱਕ ਕਰੇ, ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ ਆਪਣੀ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਆਹ ਤੁਸੀਂ ਵੇਖੋ ਨਾੜੂਆ ਨਾਲ ਬੱਚੇ ਦੇ, ਠੀਕ ਹੈ ਜੀ। ਆਹ ਕੱਟਾ ਮਗਰ ਮੇਲ ਕਾਫ ਆ ਤੇ ਚੰਗੀ ਝੋਟੀ ਆ, ਪਸੰਦ ਆਉਣ ਵਾਲੀ ਸ਼ੈ ਆ। ਤੇ ਚੋਣ ਚਾਣ ਵੀ ਜਿਹੜੀ ਬਿਲਕੁਲ ਫਸਟ ਕਲਾਸ।
ਬਿਲਕੁਲ ਪੋਲੀ ਜੀ।
ਇੱਕ ਲੱਖ ਦਸ ਆ, ਵਿੱਚੋਂ ਹਜ਼ਾਰ ਲੈਸ ਆ, ਇੱਕ ਲੱਖ ਨੌ ਹਜ਼ਾਰ ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਸੋ ਮੇਰੇ ਜਿਹੜੇ ਵੀਰ ਚਾਹਵਾਨ ਆ ਖਰੀਦਣ ਵਾਲੇ, ਤੁਸੀਂ ਜ਼ਰੂਰ ਸੰਪਰਕ ਵੀਰ ਸੁਖਦੇਵ ਦੇ ਨਾਲ ਕਰ ਲਿਓ, ਠੀਕ ਆ। ਅੱਛਾ ਵੀਰ ਜੀ, ਹੋਰ ਕੋਈ ਗੱਲਬਾਤ? ਤੇ ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਹੈ
ਅੱਗੇ ਇਹ ਤੀਸਰਾ ਸੂਆ ਜੀ, ਇਹਨੂੰ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਆ, ਛੇਵਾਂ ਦਿਨ ਹੋ ਗਿਆ ਇਹਨੂੰ ਅੱਜ ਸੂਈ ਨੂੰ।
ਤੀਜਾ ਸੂਆ, ਓਕੇ,
ਤੇ ਇਹ ਕਰਮਾਂ ਵਾਲੀ ਇਸ ਟਾਈਮ ਬਾਰਾਂ ਲੀਟਰ ਤੇ ਚੱਲ ਰਹੀ, ਮਗਰ ਕੱਟੀ ਇਹਦੇ।
ਜਿਹੜਾ ਬਿਲਕੁਲ ਹੈ ਨੈਟ,
ਨੈਟ ਬਾਰਾਂ ਲੀਟਰ ਦੋ ਟਾਈਮ ਦਾ ਚਵਾਵਾਂ ਜੀ।
ਠੀਕ ਹੈ ਜੀ।
ਤੇ ਬੇਲ ਬਾਲ ਤੁਸੀਂ ਵੇਖ ਲਓ, ਗੱਡੀ ਦੇ ਇੰਜਣ ਜਿੱਡੀ ਲੰਮੀ ਮੈਂ ਆ, ਕਿੰਨੀ ਬੇਲ ਆ ਕਰਮਾਂ ਵਾਲੀ ਦੀ।
ਆਓ ਦੋਸਤੋ, ਫਿਰ ਸੁਖਦੇਵ ਕਹਿੰਦਾ ਵੀ ਕਹਿਣ ਵਾਲੀ ਗੱਲ ਨਹੀਂ ਵੀ ਹੈ ਵੀ ਆ, ਗੱਡੀ ਦੇ ਇੰਜਨ ਵਰਗੀ ਜਿਹੜੀ ਦੋਸਤੋ ਲੰਬੀ ਲੰਬੀ ਪੂਰੀ ਆ।
ਹਾਂਜੀ,
ਤੇ ਦਿਨ ਅੱਜ ਪੰਜ ਛੇ ਪੰਜ ਛੇ ਛੇ ਦਿਨ ਹੋ ਗਏ ਆ।
ਨਹੀਂ ਜੀ, ਅੱਜ ਛੇ ਦਿਨ ਹੋ ਗਏ ਆ,
ਬਾਕੀ ਫੇਸ ਕੁਆਲਿਟੀ ਵੇਖੋ, ਬਿਲਕੁਲ ਸ਼ਾਹੀ ਸ਼ੂਈ ਪ੍ਰੋਪਰ, ਮੱਥਾ ਬਿਲਕੁਲ ਬਲੈਕ ਤੇ ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਹੁਣ ਇੱਕ ਵਾਰੀ ਸਮਾਂ ਤੁਸੀਂ ਫੇਰ ਦੋਸਤੋ ਨੋਟ ਕਰ ਲਓ, ਕੋਈ ਗਿਆਰਾਂ ਕੁ ਵਜੇ ਦਾ, ਸਾਢੇ ਗਿਆਰਾਂ ਕੁ ਵਜੇ ਦਾ ਸਮਾਂ ਹੈ। ਤੇ ਸਵੇਰ ਚਵਾਈ ਇਹਨਾਂ ਦੀ ਜਿਹੜੀ ਹੋਈ ਆ ਛੇ ਸਾਢੇ ਕੁ ਛੇ ਵਜੇ ਵੀਰਾਂ ਦਾ ਵੀ ਆਪਾਂ ਚਵਾਈ ਕਰ ਦਿੱਤੀ ਆ।
ਛੇ ਸਾਢੇ ਛੇ। ਹਾਂਜੀ,
ਤੇ ਮਗਰ ਕੱਟੀ ਸੀ ਤੇ ਵੀਰ, ਮਗਰ ਕੱਟੀ ਆ, ਬੱਚਾ ਦੇਖੋ।
ਮਗਰ ਕੱਟੀ ਸੰਧੂ ਸਾਹਿਬ, ਆ ਦਿੰਦੇ ਆਪਾਂ ਬੱਚੇ।
ਹਾਂ ਹਾਂ,
ਆ ਉੱਠ ਉੱਠ ਉੱਠ।
ਲਓ ਜੀ, ਆ ਮਗਰ ਕੱਟੀ ਆ, ਠੀਕ ਆ ਜੀ। ਬਿਲਕੁਲ ਕੂਲਾ ਬੱਚਾ, ਕੋਈ ਵੀਰ ਛੇ ਸੱਤਾਂ ਛੇ ਸੱਤਾਂ ਕੁ ਦਿਨਾਂ ਦਾ ਜਿਹੜਾ ਸਮਾਂ ਹੋਇਆ ਇਹਨੂੰ ਸੂਈ ਨੂੰ, ਤੇ ਮੋਟੀ ਬੇਨ, ਸੋਹਣਾ ਥਣ, ਵੰਡ ਆਪਸੀ ਚੰਗੀ ਆ, ਠੀਕ ਆ ਜੀ। ਤੇ ਚੋਣ ਜਾਣ ਪੋਲੀ ਆ ਭਰਾ, ਕਿਸੇ ਚੀਜ਼ 'ਚ ਕੋਈ ਡਿਫੈਕਟ, ਕੋਈ ਉਨੀ ਇੱਕੀ, ਕੋਈ ਕਪੂਰ ਛੱਟਾ ਹੋਵੇ ਦੋਸਤੋ, ਪਹਿਲਾਂ ਹੀ ਗੱਲ ਦੱਸੀ ਜਾਂਦੀ ਆ।
ਨਾ ਜੀ ਨਾ, ਆਪਾਂ ਕਰਦੇ ਨਹੀਂ ਸੰਧੂ ਸਾਹਿਬ।
ਤਾਂ ਲਓ ਜੀ, ਤਾਂ ਪੂਰੀ ਫਿੱਟ ਫਾਟ, ਸੋਹਣੀ ਵੇਲ ਪੱਖੋਂ, ਸੋਹਣੇ ਕੱਦ ਕਾਠ ਵਾਲੀ, ਵਜਨ ਲੋਡ ਪੂਰਾ, ਠੀਕ ਆ ਜੀ। ਤੇ ਸੂਈ ਸਵਾਈ ਆ। ਬਹੁਤੇ ਵੀਰ ਇੱਕ ਸੋਚਦੇ ਆ ਵੀ ਸੋਇਆ ਸੋਇਆ ਪਸ਼ੂ ਲਈਏ, ਠੀਕ ਹੈ ਜੀ। ਗੱਭਣ ਨੂੰ ਬਹੁਤੇ ਵੀਰ ਕਈ ਨਾ ਘੱਟ ਹੱਥ ਪਾਉਂਦੇ ਆ, ਕਈ ਨਾ ਸਮਾਂ ਸਾਰਿਆਂ ਕੋਲ ਓਨਾ ਕੁ ਹੁੰਦਾ ਤੇ ਪੈਸੇ ਲਾਉਣੇ ਆ ਤੇ ਸੋਇਆ ਸੋਇਆ ਪਸ਼ੂ ਖਰੀਦੀਏ, ਤੇ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਓਗੇ। ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ। ਅੱਛਾ ਵੀਰ ਸੁਖਦੇਵ, ਆਪਾਂ ਦੇ ਦਈਏ ਕਿੰਨੇ ਦੀ ਫਿਰ?
ਇਹ ਸੰਧੂ ਸਾਹਿਬ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਆ, ਇੱਕ ਹਜ਼ਾਰ ਵਿੱਚੋਂ ਮਾਨ ਕਰਨਾ, ਚੁਰਾਨਵੇਂ ਹਜ਼ਾਰ ਲੈਣਾ ਆਪਾਂ।
ਪਚਾਨਵੇਂ ਦੀ।
ਮੈਂ ਕੋਈ ਭੈਣ ਭਰਾ ਲੈ ਜੇ ਯਾਦ ਕਰੂਗਾ ਵੀ ਇਹ ਇਹ ਨਹੀਂ ਵੀ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਵਿਖਾਉਣਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ
ਇੱਕ ਤਾਂ ਹੁੰਦੀ ਨਾ ਵੀ ਡੰਗਰ ਨੂੰ ਫੜਨਾ ਆਪਾਂ, ਮੂੰਹ ਫੜਨਾ, ਕਿਸੇ ਵੀਰ ਨੇ ਫਾਰਮਰ ਖੜਦਾ ਘਰੇ ਰੱਖਦਾ, ਇਸ ਤਰ੍ਹਾਂ ਬੀਬੀਆਂ ਜਨਾਨੀਆਂ ਸਾਹਿਬ ਫੜਨ ਲੱਗਿਆ ਤੰਗੀ ਦਊਗੀ, ਐਂ ਹੀ ਬਸ ਐਂ ਹੀ ਮੂੰਹ ਫੜ ਲੈਣਾ ਬਸ।
ਜੀ ਜੀ ਲੈ ਵੀ ਹਾਂ, ਲਓ ਵੀ ਦੋਸਤੋ, ਠੀਕ ਆ ਜੀ।
ਤਿੰਨ ਘੰਟੇ ਫੜ ਛੱਡੋ, ਕੁਛ ਦੇਣਾ ਮੂੰਹ ਫੜ ਕੇ, ਜੋ ਮਰਜ਼ੀ ਜੀ, ਵਿਚਾਰ ਹੀ ਕੋਈ ਨਹੀਂ ਕਰਮ ਵਾਲੀ।
ਸੋ ਜੋ ਮਰਜ਼ੀ ਦਿੱਤੀ ਜਾਓ। ਬਹੁਤ ਮਿੱਠੇ ਪਸ਼ੂ ਹੁੰਦੇ ਆ, ਕਿਉਂਕਿ ਸਟਾਰਟਿੰਗ ਤੋਂ ਇੱਕ ਗੇਜ ਹੀ ਉਦਾਂ ਦੀ ਪਵਾਈ ਹੁੰਦੀ ਆ।
ਹਾਂਜੀ ਭਵਾਈ ਹੈ ਜੀ, ਭਵਾਈ।
ਮੂੰਹ ਮਾ ਫੜ ਫੁੜ ਕੇ ਜਿਹੜਾ ਦੋਸਤੋ ਪਸ਼ੂ ਕੋਈ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ ਸਟਾਰਟਿੰਗ ਤੋਂ, ਤੇ ਪਸ਼ੂ ਨੇ ਇੱਕ ਆਦਤ ਪਈ ਹੁੰਦੀ ਆ, ਜੋ ਮਰਜ਼ੀ ਦੇ ਦੇਗੇ। ਸੋ ਮਿੱਠੀ ਆ, ਧੀਰੀ ਆ, ਅੱਡਰ ਉੱਡਰ ਦੀ ਪੂਰੀ ਜਿਹੜੀ ਦੋਸਤੋ ਪੱਧਰ ਬਖਾਲੇ ਦੇ ਵਿੱਚ ਆ। ਸੋ ਪਸੰਦ ਆਉਣ ਵਾਲੀਆਂ ਸ਼ੈਆਂ ਤੇ ਬਹੁਤ ਸੋਹਣੇ ਪਸ਼ੂ ਅੱਜ ਵੀਰ ਸੁਖਦੇਵ ਹੁਣਾਂ ਦੇ ਕੋਲ ਹਾਜ਼ਰ ਆ, ਟੋਟਲ ਚਾਰ। ਬਾਕੀ ਜਿਹੜੇ ਵੀਰਾਂ ਨੂੰ ਵਹਿੜਾਂ ਪਸੰਦ ਆਉਣੀਆਂ, ਉਹਨਾਂ ਨੇ ਵਹਿੜਾਂ ਦਾ ਸੌਦਾ ਕਰਨਾ। ਜਿਹੜਾ ਕੋਈ ਅੱਗੇ ਮੱਝ ਦਾ ਸ਼ੌਕੀਨ ਆ, ਝੋਟੀ ਦਾ ਸ਼ੌਕੀਨ ਆ, ਉਹ ਤੁਸੀਂ ਝੋਟੀ ਮੱਝ ਖਰੀਦ ਲਓਗੇ। ਪਸ਼ੂ ਸਾਰੇ ਸੂਏ ਸਵਾਏ ਆ, ਇਹ ਇੱਥੇ ਆਣ ਕੇ ਵੇਖਣ ਦੀ ਲੋੜ ਨਹੀਂ ਵੀ ਗੱਭਣ ਪਸ਼ੂ ਲੈਣ ਚੱਲੇ ਆ ਤੇ ਸ਼ਾਇਦ ਉੱਥੇ ਸੋਇਆ ਸੋਇਆ ਮਿਲ ਜੇ। ਸੂਏ ਸਵਾਏ ਪਸ਼ੂ ਆ, ਪਸੰਦ ਆਉਣ ਵਾਲੀਆਂ ਸ਼ੈਆਂ। ਲੈ ਵੀ ਵੀਰ ਸੁਖਦੇਵ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ ਪਨਗੋਟਾ, ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਦੌਰ ਬੱਠੇ ਭੈਣੀ ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ ਦਦੇਹਰ ਸਾਹਿਬ, ਤੇ ਤਕਰੀਬਨ ਬਠਿੰਡਾ ਤੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਆਪਾਂ ਗੱਲ ਕਰੀਏ ਤੇ ਸਾਰਾ ਕੋਈ ਤਿੰਨ ਕੁ ਕਿਲੋਮੀਟਰ ਲਹਿੰਦੇ ਪਾਸੇ ਵੱਲ ਪਿੰਡ ਆ ਪਨਗੋਟਾ। ਸੋ ਕਾਫੀ ਮਸ਼ਹੂਰ ਪਿੰਡ ਆ। ਲੋਕੇਸ਼ਨ ਲਾ ਕੇ ਮੈਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ, ਨਹੀਂ ਤਾਂ ਦੋਸਤੋ ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਹੁੰਦੇ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।